ਇੱਕ ਤਤੂਰਾ ਬੜਾ ਨਸ਼ਾ ਚੱਲਿਆ ਜੀ ਤਤੂਰੇ ਨੂੰ ਭੁੰਨ ਕੇ ਖਾਂਦੇ ਆ ਉਹਦੇ ਨਾਲ ਤਾਂ ਕਈ ਬੰਦੇ ਸਦਾ ਲਈ ਉਹ ਕਮਲੇ ਹੋ ਜਾਂਦੇ ਐ ਇੰਨਾ ਖਤਰਨਾਕ ਨਸ਼ਾ ਹੋ ਤੂਰੇ ਦੇ ਦਰਖਤ ਤਾਂ ਪੇੜ ਲੱਗਦੇ ਆ ਜੰਗਲਾਂ ਚ ਉਦੋਂ ਟੁੱਟਦਾ ਤਾਂ ਤੂਰਾ ਖਾ ਜਾਂਦੇ ਲੋਕ ਨਸ਼ੇ ਦੇ ਤੌਰ ਤੇ ਤਾਂ ਹੀ ਤੁਹਾਨੂੰ ਬੇਨਤੀ ਕਰਦੇ ਹੁਣ ਜਦੋਂ ਇਸ ਤਰ੍ਹਾਂ ਦੀ ਕੋਈ ਅਸੀਂ ਵੀਡੀਓ ਪਾਉਨੇ ਆ ਵੀ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਕਿਉਂਕਿ ਤੁਹਾਡੀ ਸ਼ੇਅਰ ਕਰਨ ਦੇ ਨਾਲ ਹੀ ਕਿਸੇ ਮਾਂ ਦਾ ਪੁੱਤ ਕਿਸੇ ਬਾਪ ਨੂੰ ਆਪਦਾ ਪੁੱਤ ਮਿਲ ਗਿਆ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਵੀਰੇ ਦਾ ਨਾਮ ਅਸੀਂ ਅਨਨੋਨ ਲਿਖਿਆ ਹੋਇਆ ਅਨਨੋਨ ਵੀਰੇ ਪਤਾ ਹੀ ਨਹੀਂ ਕੋਣ ਆ ਪਰ ਇਹਦਾ ਨਾਮ ਪਵਨ ਕੁਮਾਰ ਆ ਅੱਜ ਇਹਦਾ ਘਰ ਲੱਭ ਗਿਆ ਦੀ ਫੈਮਿਲੀ ਇਹਨੂੰ ਲੈਣ ਆਈ ਆ ਇਹ ਬੱਚਾ ਸਾਨੂੰ ਦੇਤਵਾਲ ਪਿੰਡ ਤੋਂ ਮਿਲਿਆ ਸੀ 22425 ਨੂੰ 10 ਦਿਨ ਪਹਿਲਾਂ ਤੁਸੀਂ ਉਹ ਵੀਡੀਓ ਦੇਖੋ ਕਿਹੜੀ ਹਾਲਤ ਚ ਮਿਲਿਆ ਸੀ ਕਿਵੇਂ ਮਿੱਟੀ ਨਾਲ ਲਤਪਤ ਨੰਗਾ ਬਹੁਤ ਮਾੜੀ ਹਾਲਤ ਚ ਉੱਥੇ ਘੁੰਮ ਰਿਹਾ ਸੀ ਪਿੰਡ ਦੇ ਸਰਪੰਚ ਅਰਸ਼ਵੀਰ ਸਿੰਘ ਸਤਵਿੰਦਰ ਸਿੰਘ ਸਰਪੰਚ ਤੇ ਅਰਸ਼ਵੀਰ ਸਿੰਘ ਜਸਪਾਲ ਸਿੰਘ ਦੀਪਾਲ ਸਿੰਘ ਤੇ ਧਰਮਵੀਰ ਸਿੰਘ ਵੀਰੇ ਉਹ ਸਾਡੇ ਕੋਲੇ ਲੈ ਕੇ ਆਏ ਵੀਰੇ ਦੀ ਹਾਲਤ ਬਹੁਤ ਮਾੜੀ ਸੀ ਇਸ ਕੋਈ ਸੱਦਪੁੱਤ ਨਹੀਂ ਸੀ ਹਜੇ ਵੀ ਹੈ ਨਹੀਂ ਕੋਈ ਸੱਦਪੁੱਤ ਤੁਸੀਂ ਦੇਖ ਹੀ ਰਹੇ ਹੋ ਪਰ ਤੁਹਾਡੀ ਸ਼ੇਅਰ ਕੀਤੀ ਵੀਡੀਓ ਇਹਦੇ ਘਰਦਿਆਂ ਤੱਕਰ ਪਹੁੰਚ ਗਈ ਇਹਦੇ ਪਰਿਵਾਰ ਤੱਕਰ ਪਹੁੰਚ ਗਈ ਅੱਜ ਇਹਦਾ ਪਰਿਵਾਰ ਇਹਨੂੰ ਲੈਣ ਆਇਆ ਇੱਥੇ ਓਫੀਸ਼ੀਅਲੀ ਆ ਜਾਓ ਪਵਨ ਪਵਨ ਕੁਮਾਰ ਤੁਮਾਰਨਾਮ ਪਵਨ ਏ ਪਰੋਂ ਭਾਈ ਕਿਉਂਕਿ ਇਹਨੂੰ ਕੁੱਟਿਆ ਬਹੁਤ ਹੋਇਆ ਸੀ ਕਿਸੇ ਨੇ ਇਹਨੂੰ ਜਦੋਂ ਸਾਨੂੰ ਮਿਲਿਆ ਇਹਦੀ ਹਾਲਤ ਬਹੁਤ ਗੰਭੀਰ ਸੀ ਵਿਚਾਰੇ ਦੀ ਅਸੀਂ ਇਹਦਾ ਘਰ ਲੱਭਣ ਦੀ ਵੀ ਕੋਸ਼ਿਸ਼ ਕੀਤੀ ਪਰ ਇਹ ਕੁਝ ਦੱਸ ਨਹੀਂ ਸੀ ਪਾ ਰਿਆ ਅੱਜ ਇਹਨੂੰ ਲੈਣ ਆਏ ਨੇ ਦਲੀਪ ਤੁਰ ਇਹਦੇ ਪਿਤਾ ਜੀ ਆਏ ਨੇ ਮਨਪ੍ਰੀਤ ਸਿੰਘ ਜਿਨ੍ਹਾਂ ਦੇ ਕੋਲੇ ਵੀਰ ਦੇ ਪਿਤਾ ਜੀ ਕੰਮ ਕਰਦੇ ਨੇ ਤੇ ਹਰਪ੍ਰੀਤ ਸਿੰਘ ਪਿੰਡ ਬੇਲਾ ਰਾਮਗੜ੍ਹ ਰੋਪੜ ਜ਼ਿਲ੍ਹੇ ਤੋਂ ਆਏ ਨੇ ਇਹ ਜਿਹੜੇ ਇਹਦੇ ਪਿਤਾ ਜੀ ਨੇ ਦਲੀਪ ਤਰ ਜੀ ਇਹ ਇਹਨਾਂ ਦੇ ਘਰੇ ਕੰਮ ਕਰਦੇ ਨੇ ਮਨਪ੍ਰੀਤ ਸਿੰਘ ਤੇ ਹਰਪ੍ਰੀਤ ਸਿੰਘ ਦੇ ਘਰੇ ਤੇ ਇਹ ਵੀਰ ਦੀ ਹਾਲਤ ਤੁਸੀਂ ਉਹ ਵੀਡੀਓ ਚ ਦੇਖੋ ਕੀ ਹਾਲਤ ਸੀ ਜਦੋਂ ਸਾਨੂੰ ਮਿਲਿਆ ਸੀ ਧੰਨਵਾਦ ਆ ਦਿੱਤਵਾਲ ਪਿੰਡ ਦੇ ਸਰਪੰਚ ਸਤਵਿੰਦਰ ਸਿੰਘ ਦਾ ਜਿਨੇ ਪ੍ਰਾਲਾ ਕਰਕੇ ਇੱਥੇ ਪਹੁੰਚਾਇਆ ਆ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਾਧ ਕਰਜ ਇਸ ਬੱਚੇ ਦਾ ਮਾਂ ਪਿਓ ਮਿਲ ਗਿਆ ਹਾਂਜੀ ਆਈ ਸਤਿ ਸ਼੍ਰੀ ਅਕਾਲ ਭਾਈ ਦਲੀਪ ਕੌਣ ਹੈ ਜੀ ਇਸ ਦਾ ਲੜਕਾ ਹੈ ਮੇਰਾ ਤੁਹਾਡਾ ਲੜਕਾ ਹੈ ਹਾਂ ਹਾਂ ਕਹਾਂ ਸੇ ਘੁੰਮ ਗਿਆ ਥਾ ਜੀ ਇਹ ਤਾਂ ਮਾਲੂਮ ਨਹੀਂ ਆਇਆ ਥਾ ਪੰਜਾਬ ਬਸ ਕਿਸ ਕੇ ਸਾਥ ਆਇਆ ਥਾ ਅਕੇਲੇ ਆਇਆ ਥਾ ਬਾਹਰ ਸੇ ਅਕੇਲੇ ਆਇਆ ਥਾ ਹਾਂ ਜੀ ਬਿਲਕੁਲ ਠੀਕ ਥਾ ਬਿਲਕੁਲ ਠੀਕ ਥਾ ਐਸੇ ਕਿਵੇਂ ਹੋ ਗਿਆ ਜੀ ਅਬ ਇਹ ਤੁਹਾਨੂੰ ਵੀ ਮਾਲੂਮ ਨਹੀਂ ਬਈ ਸਾਸਰੀ ਕਾ ਸਾਸਰੀ ਬਈ ਹੋਰ ਵੀਰੇ ਤੁਹਾਡੇ ਕੰਮ ਕਰਦਾ ਹੈ ਬੰਦਾ ਹਾਂ ਜੀ ਵੀਰੇ ਚਲ ਧੰਨਵਾਦ ਵੀਰੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀਡੀਓ ਦੇ ਹਾਂ ਜੀ ਵੀਡੀਓ ਦੇਖ ਕੇ ਪਤਾ ਲੱਗਿਆ ਸੀ ਫਿਰ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਬਾੜੀ-ਬੁੱੜੀ ਕਰਦੇ ਸੀਗੇ ਫਿਰ ਨਹੀਂ ਮੈਨੂੰ ਪਰਸੋਂ ਵੀਡੀਓ ਤੇ ਬੰਨ ਹੋੜੀ ਹੋੜੀ ਵੀਡੀਓ ਮਿਲ ਗਈ ਕਿ ਮੈਂ ਕਾਲ ਕੀਤੀ ਸੀ ਇਹ ਗੱਲ ਤਾਂ ਇਹ ਕਹਿੰਦਾ ਵੀ ਹੈ ਕਿ ਤੇ ਤੁਸੀਂ ਇਹਨੂੰ ਵੀਡੀਓ ਦਿਖਾਈ ਤੇ ਇਹਨੂੰ ਪਛਾਣ ਲਈ ਮੇਰਾ ਮੁੰਡਾ ਹੀ ਆ ਐਸੇ ਕਿਵੇਂ ਹੋ ਗਿਆ ਜੀ ਇਹ ਸੋ ਪਹਿਲੇ ਆ ਜਦੋਂ ਗਾਉਂ ਸੇ ਆਇਆ ਥਾ ਤੱਬ ਵੀ ਐਸੇ ਥਾ ਨਹੀਂ ਠੀਕ ਠਾਕ ਇਸਨੇ ਕੋਈ ਭਾਂਗ ਭੁੰਗ ਪੀਤਾ ਥਾ ਭਾਂਗ ਭੁੰਗ ਪੀਤਾ ਅਰੇ ਭਾਂਗ ਕੀ ਵਜ੍ਹਾ ਸੇ ਹੋ ਗਿਆ ਹਾਂ ਭਾਂਗ ਦਤੂਰਾ ਖਾ ਲਿਆ ਜਾਂਦਾ ਦਤੂਰਾ ਵੀ ਬਹੁਤ ਖਾਤੇ ਹੋ ਨਾ ਤੁਸੀਂ ਲੋਗ ਹਾਂ ਅਸਲੇ ਕੋਈ ਦਤੂਰਾ ਖਾ ਲਿਆ ਜਾਂ ਭਾਂਗ ਪੀ ਲਿਆ ਹਾਂ ਇੱਕ ਦਤੂਰਾ ਬੜਾ ਨਸ਼ਾ ਚੱਲਿਆ ਜੀ ਦਤੂਰੇ ਨੂੰ ਭੁੰਨ ਕੇ ਖਾਂਦੇ ਆ ਉਹਦੇ ਨਾਲ ਤਾਂ ਕਈ ਬੰਦੇ ਸਦਾਲੀਓ ਕਮਲੇ ਹੋ ਜਾਂਦੇ ਐਨਾ ਖਤਰਨਾਕ ਨਸ਼ਾ ਹੋ ਤੂਰੇ ਦੇ ਦਰਖਤ ਤਾਂ ਪੇੜ ਲੱਗਦੇ ਆ ਜੰਗਲਾਂ ਚ ਉਤੋਂ ਟੁੱਟਦਾ ਉਹ ਤੂਰਾ ਖਾ ਜਾਂਦੇ ਲੋਕ ਨਸ਼ੇ ਦੇ ਤੌਰ ਤੇ ਹਾਂ ਭਾਈ ਭਵਨ ਕੌਣ ਹੈ ਜੀ ਕੌਣ ਹੈ ਕੌਣ ਹੈ ਭਵਨ ਇਹ ਭਵਨ ਭਾਈ ਕੌਣ ਹੈ ਹੈ ਸਾਡੇ ਕੋਲੇ ਜੀ ਕਰੀਬ 150 ਦੇ ਆਸ-ਪਾਸ ਐسے ਮੈਂਬਰ ਨੇ ਜਿਹੜੇ ਅਨੋਨ ਨੇ ਜਿਨ੍ਹਾਂ ਦਾ ਪਤਾ ਨਹੀਂ ਜਾਂ ਜਿਨ੍ਹਾਂ ਦੇ ਨਾਮ ਤਾਂ ਪਤਾ ਸਾਨੂੰ ਪਰ ਅੱਗੋਂ ਪਿੱਛੋਂ ਨਹੀਂ ਪਤਾ ਉਹ ਕੌਣ ਆ ਕਿੱਥੋਂ ਆ ਤੇ ਉਹਨਾਂ ਦੇ ਵਿੱਚ ਇੱਕ ਇਹਨੇ ਵੀ ਸ਼ਾਮਲ ਹੋ ਜਾਣਾ ਸੀ ਜੇ ਤੁਹਾਡੀ ਸ਼ੇਅਰ ਕੀਤੀ ਵੀਡੀਓ ਇਹਨਾਂ ਵੀਰਾਂ ਤੇ ਕਰਨਾ ਪਹੁੰਚਦੀ ਤੇ ਇਹ ਵੀਰ ਦੇ ਬਾਪ ਨਾਲ ਗੱਲ ਨਾ ਕਰਦੇ ਕਿਉਂਕਿ ਜੇ ਬਾਡੀ ਬੁੱਡੀ ਕਰਕੇ ਮੁੜ ਜਾਂਦੇ ਵਾਪਸ ਤਾਂ ਪਤਾ ਨਹੀਂ ਲੱਗਣਾ ਸੀ ਨਾ ਇਹ ਤੋਂ ਦੱਸ ਹੋਣਾ ਸੀ ਕਦੇ ਮੈਂ ਕੌਣ ਆ ਪਤਾ ਨਹੀਂ ਕਿਦੋਂ ਜਾ ਕੇ ਕਿਤੇ ਇਹ ਹੀ ਲਾ ਵਸੀਲਾ ਬਣਨਾ ਸੀ ਪਰ ਸ਼ੁਕਰੀਆ ਤੁਹਾਡਾ ਤਾਂ ਹੀ ਤੁਹਾਨੂੰ ਬੇਨਤੀ ਕਰਦੇ ਹੁਣ ਜਦੋਂ ਇਸ ਤਰ੍ਹਾਂ ਦੀ ਕੋਈ ਅਸੀਂ ਵੀਡੀਓ ਪਾਉਨੇ ਆ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਕਿਉਂਕਿ ਤੁਹਾਡੀ ਸ਼ੇਅਰ ਕਰਨ ਦੇ ਨਾਲ ਹੀ ਕਿਸੇ ਮਾਂ ਦਾ ਪੁੱਤ ਕਿਸੇ ਬਾਪ ਨੂੰ ਆਪਦਾ ਪੁੱਤ ਮਿਲ ਗਿਆ ਦੇਖੋ ਤੁਹਾਡੇ ਆਸ-ਪਾਸ ਵੀ ਕਈ ਵਾਰੀ ਕੋਈ ਇਸ ਤਰ੍ਹਾਂ ਬੰਦਾ ਹੁੰਦਾ ਉਹਦੇ ਖਿਆਲ ਕਰਿਆ ਕਰੋ ਜਿਵੇਂ ਸਤਵਿੰਦਰ ਸਿੰਘ ਉਹਨਾਂ ਨੇ ਸਰਪੰਚ ਸਾਹਿਬ ਉਹਨਾਂ ਨੇ ਕੀਤਾ ਪਰਾਲਾ ਉਹ ਮੈਂ ਤੁਸੀਂ ਵੀ ਕਰ ਸਕਦੇ ਹੋ ਪੰਸਾਹ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਮੈਂ ਗੁਰਪ੍ਰੀਤ ਸਿੰਘ ਬੋ ਰਿਹਾ ਵੀਰ ਜੀ ਮਨੁੱਖਤਾਰੀ ਸੇਵਾ ਤੋਂ ਜੀ ਹਾਂਜੀ ਹਾਂਜੀ ਸਤਿ ਸ੍ਰੀ ਅਕਾਲ ਵੀਰ ਜੀ ਹੋ ਠੀਕ ਹੋ ਜੀ ਵਧੀਆ ਵੀਰੇ ਵਧੀਆ ਧੰਨਵਾਦ ਤੁਹਾਡਾ ਵੀਰ ਜਿਹੜਾ ਉਹ ਦਿਨ ਵੀਰ ਨੂੰ ਭੇਜਿਆ ਸੀ ਤੁਸੀਂ ਸਾਡੇ ਕੋਲੇ ਨਾ ਛੱਡ ਕੇ ਗਏ ਸੀ ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਉਹਦਾ ਘਰ ਲੱਭ ਗਿਆ ਵੀਰੇ ਉਹਦਾ ਪਰਿਵਾਰ ਲੈਣ ਆਇਆ ਓਹੋ ਬਹੁਤ ਵਧੀਆ ਹੋ ਗਿਆ ਫਿਰ ਤਾਂ ਜੀ ਬਹੁਤ ਬਹੁਤ ਵਧੀਆ ਹੋ ਗਿਆ ਜੀ ਤਾਂ ਰੋਪੜ ਤੋਂ ਇਹ ਹੋ ਸੀ ਜੀ ਇਹ ਰੋਪੜ ਤੋਂ ਗੁੰਮਿਆ ਵੈਸੇ ਤਾਂ ਇਹ ਆਪ ਕਹਾਂ ਸੇ ਹੋ ਜੁਪੀ ਸੇ ਬਿਹਾਰ ਸ ਪੂਰਨੀ ਜਿਲ੍ਹਾ ਤੇ ਪਰੇ ਇੱਥੇ ਕੰਮ ਕਰਦਾ ਕਿਸੇ ਨੇ ਨਾਲ ਸੰਝੀ ਰਲਿਆ ਹੋਇਆ ਵੀਰਾ ਇਹਦਾ ਡੈਡੀ ਹੈ ਜਿਹੜਾ ਮੁੰਡੇ ਦਾ ਪਿਓ ਜੀ ਠੀਕ ਹੈ ਜੀ ਬੇਲਾ ਰਾਮਗੜ੍ਹ ਪਿੰਡ ਦਾ ਰੋਪੜ ਕੋਲੇ ਠੀਕ ਹੈ ਜੀ ਉਤੋਂ ਆਏ ਨੇ ਸਰਦਾਰ ਵੀ ਨਾਲ ਆਏ ਨੇ ਜਿਹਨਾਂ ਦਾ ਕੰਮ ਕਰਦਾ ਹੈ ਇਹਦਾ ਡੈਡੀ ਅੱਛਾ ਅੱਛਾ ਚਲੋ ਉਹ ਵਧੀਆ ਹੋ ਗਿਆ ਜੀ ਬਹੁਤ ਵਧੀਆ ਹੋ ਗਿਆ ਤੁਹਾਡਾ ਪਲੇਟਫਾਰਮ ਹੈ ਵੀ ਬਹੁਤ ਫੈਲਿਆ ਹੋਣਾ ਜੀ ਚਲੋ ਪਲੇਟਫਾਰਮ ਤੇ ਮਿਲ ਹੀ ਜਾਂਦਾ ਬੰਦਾ ਚਲੋ ਮਾਰੇ ਦੀ ਗੱਲ ਧੰਨਵਾਦ ਵੀਰੇ ਸ਼ੁਕਰੀਆ ਸਰਪੰਚ ਸਾਹਿਬ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੁਸੀਂ ਸਾਡੀ ਦਾਸੀ ਤਾਂ ਚਲੋ ਸਾਨੂੰ ਦੇਖੇ ਗਏ ਇੱਥੇ ਜੀ ਸੇਵਾ ਸਭਾ ਤੁਸੀਂ ਕੀਤੀ ਹੈ ਜੀ ਸਾਡਾ ਬਹੁਤ ਧੰਨਵਾਦ ਕਰੀਏ ਜੀ ਬਹੁਤ ਸ਼ੁਕਰੀਆ ਭਾਈ ਸ਼ੁਕਰੀਆ ਠੀਕ ਹੈ ਵੀ ਜੀ ਠੀਕ ਹੈ ਸਰਪੰਚ ਸਾਹਿਬ ਸਤਿ ਸ੍ਰੀ ਅਕਾਲ ਤੁਹਾਨੂੰ ਸਤਿ ਸ੍ਰੀ ਅਕਾਲ ਇਹ ਸੀਗੇ ਜੀ ਸਰਪੰਚ ਸਤਵਿੰਦਰ ਸਿੰਘ ਦੇਤਵਾਲ ਤੋਂ ਜਿਨ੍ਹਾਂ ਨੇ ਇਹ ਬੱਚੇ ਨੂੰ ਇੱਥੇ ਸਾਡੇ ਕੋਲੇ ਪਹੁੰਚਦਾ ਕੀਤਾ ਸੀ ਤੇ ਤੁਸੀਂ ਅੱਗੇ ਪਹੁੰਚਦਾ ਕੀਤਾ ਤੇ ਇਹ ਭੈਣ ਦੇ ਵਿਆਹ ਤੇ ਗਿਆ ਸੀਗਾ ਜਦੋਂ ਇਹ ਦੀ ਆਪਣੀ ਤਸਵੀਰ ਆ ਵੀਰ ਦੀ ਆ ਦੇਖੋ ਪੁਰਾਣਾ ਫੋਟੋ ਜਦੋਂ ਇਹ ਠੀਕ ਸੀ ਬਿਲਕੁਲ ਤੇ ਆ ਭੰਗ ਨੇ ਤੇ ਤਧੂਰੇ ਨੇ ਦੇਖੋ ਕੀ ਹਾਲ ਕਰਤਾ ਭੰਗ ਤੇ ਤਧੂਰਾ ਇੰਨਾ ਜਿਆਦਾ ਪਿੰਦੇ ਆਏ ਪਰਦੇਸੀ ਜਿਹੜੇ ਜਿਆਦਾ ਆਉਂਦੇ ਉਧਰੋਂ ਬਿਹਾਰ ਤੋਂ ਬਹੁਤ ਐਸੇ ਹਾਲਾਤ ਬਣਾ ਹੁੰਦਾ ਕਿ ਨਸ਼ਾ ਐਸਾ ਵਾ ਬਾਕੀ ਧੰਨਵਾਦ ਆ ਬਾਈ ਹੁਣਾਂ ਦਾ ਸ੍ਰੀ ਅਨੰਦਪੁਰ ਸਾਹਿਬ ਦੇ ਨੇੜੇ ਪਿੰਡ ਆ ਬੇਲਾ ਰਾਮਗੜ੍ਹ ਬਾਈ ਰੋਪੜ ਜ਼ਿਲ੍ਹੇ ਤੋਂ ਆਪਣੇ ਨੌਕਰ ਨੂੰ ਇੱਥੇ ਲੈ ਕੇ ਆਏ ਨੇ ਉਹਦੇ ਪੁੱਤ ਨੂੰ ਮਿਲਾਇਆ ਉਹਦੇ ਨਾਲ ਇਹਨਾਂ ਵੀਰਾਂ ਨੇ ਵੀਡੀਓ ਦੇਖੀ ਸੀ ਇਹਨਾਂ ਨੇ ਫਿਰ ਅੱਗੋਂ ਜਿਹੜਾ ਉਹਨਾਂ ਦੇ ਘਰੇ ਕੰਮ ਕਰਦਾ ਪਰਦੇਸੀ ਉਹਨੂੰ ਦੱਸਿਆ ਵੀ ਤੇਰਾ ਮੁੰਡਾ ਮਨੁੱਖਤਾਰੀ ਸੇਵਾ ਤੇ ਚਲਾ ਗਿਆ ਤੇ ਇੱਥੇ ਲੈ ਕੇ ਆਏ ਨੇ ਮਿਲੋ